ਪੁੱਛਣਦੇ ਸੀ ਸਬਜ਼ੀ ਦਾ ਭਾਅ ਦੋ 100 ਰੁਪਏ ਲੱਗੇ 80 ਰੁਪਏ ਲੱਗੇ ਗੋਭੀ 100 ਰੁਪਏ ਲੱਗੇ ਕਹਿ ਰਹੇ ਸੀ ਦਰੋਵੇ ਕਹਿਣ ਨੂੰ ਪਿਆਜ਼ ਵੀ ਦੇਣੇ ਹੁੰਦੇ ਨੇ ਹੁਣ ਮੰਡੀ 55 ਰੁਪਏ 40 ਰੁਪਏ ਪਿਆਜ਼ ਹੈਗਾ ਤੇ 60 ਰੁਪਏ ਹੀ ਜਾਜ ਹੀ ਵੇਚਣ ਲੇ ਆ ਤੇ ਸਬਜ਼ੀ ਦਾ ਤਾਂ ਬਹੁਤ ਮੰਦਾ ਹਾਲਾ ਸਬਜ਼ੀ ਕੀ ਸਾਰੀ ਚੀਜ਼ਾਂ ਦਾ ਮੰਦਾ ਹਾਲਾ ਵਈ ਆਮਨ ਜਨਤਾ ਨੂੰ ਵੀ ਰਵਾਇਤ ਚਾਹੀਦਾ ਨਾ ਟੈਕਸ ਤੇ ਸਾਰੇ ਕੁਝ ਲਈ ਜਾ ਰਹੀ ਹੈ ਰੋਡ ਟੈਕਸ ਲੈ ਲੋ ਜਾਂ ਸਬਜ਼ੀ ਟੈਕਸ ਲੈ ਲੋ ਜਾਂ ਸਰਹ ਕੁ ਮਾਂਜੀ ਮੂਲੀ 70 ਰੁਪਏ ਕਿਲੋ ਵਿਗਣ ਗਈ ਹੈ ਤੇ ਜੇਕਰ ਉਹਦੇ ਪੱਤੇ ਉਤਾਰ ਕੇ ਹੀ ਛੋੜ ਦਈਏ ਨਾ ਤੇ ਉਹ 140 ਰੁਪਏ ਕਿਲੋ ਪੈ ਜਾਂਦੀ ਹੈ ਸੈਲਰੀ ਦੇ ਹਰ ਮਹੀਨੇ ਸੋਚਿਆ ਜਾਵੇ ਤੇ ਬਜਟ ਤੇ ਪਾਰੀ ਹੋਈ ਜਾਂਦੀ ਹੈ ਜੇ ਨੱਕ ਪਸੋਸਦੇ ਹਨ ਉਸ ਤੋਂ ਉੱਪਰ ਚੱਲ ਜਾਂਦਾ ਹਰ ਮਹੀਨਾ ਪਹਾਂ ਜੀ ਬੜਾ ਜੀ ਕਰਦੇ ਨੇ ਮਾਰਾ 1 ਕਿਲੋ ਪਿਆਜ਼ ਲੈਣੇ ਦੇ ਉਹਨਾਂ ਨੂੰ 10 ਜਗ੍ਹਾ ਤੋਂ ਪੁੱਛਣਾ ਕਦੀ ਉੱਥੋਂ ਕਦੀ ਉੱਥੋਂ ਕਈ ਸਭ ਕੁਝ ਮਹਿੰਗਾ ਲੱਗਣ ਲੱਗਾ ਗੰਡੇ ਆਲੂ ਸਭ ਕੁਝ ਮਹਿੰਗਾ ਹੁਣ ਮੈਂ ਪੁੱਛਣ ਡਿਆ ਸੀ ਸਬਜੀ ਦਾ ਭਾਤ 100 ਰੁਪਏ ਲੱਗੇ 80 ਰੁਪਏ ਲੱਗੇ ਗੋਭੀ 100 ਰੁਪਏ ਲੱਗੇ ਕਹਿ ਰਹੇ 80 ਰੁਪਏ ਲੱਗੇ ਉਹਨੇ ਕਿ 140 ਰੁਪਏ ਕੀ ਕਹਿ ਰਹੇ ਸੀ ਤੋਰੀ ਆ ਤੇ ਸਬਜੀ ਦਾ ਤਾਂ ਬਹੁਤ ਮੰਦਾ ਹਾਲਾ ਸਬਜੀ ਕੀ ਸਾਰੀ ਚੀਜ਼ਾਂ ਦਾ ਮੰਦਾ ਹਾਲਾ ਵਈ ਜਿਹੜੇ ਹਿਸਾਬ ਨਾਲ ਮਤਲਬ ਚੀਜ਼ਾਂ ਦਾ ਰੇਟ ਵਧਣ ਡਿਆ ਉਸ ਹਿਸਾਬ ਨਾਲ ਮਹਿੰਗਾਈ ਦੇ ਹਿਸਾਬ ਨਾਲ ਥੋੜਾ ਡਾਊਨ ਕਰਨਾ ਚਾਹੀਦਾ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਜਿੰਨਾ ਟੈਕਸ ਵਧਾ ਰਹੀ ਆ ਉਹਦਾ ਕੁਝ ਬੇ ਆਮਨ ਜਨਤਾ ਨੂੰ ਵੀ ਰੁਵਾਇਤ ਚਾਹੀਦਾ ਨਾ ਟੈਕਸ ਸਾਰੇ ਕੁਝ ਲਈ ਜਾ ਰਹੀ ਹੈ ਰੋਡ ਟੈਕਸ ਲੈ ਲੋ ਜਾਂ ਸਬਜੀ ਟੈਕਸ ਲੈ ਲੋ ਜਾਂ ਸਾਰਾ ਕੁਝ ਪਰ ਸਾਨੂੰ ਕੁਝ ਨਹੀਂ ਉਹਦਾ ਫਾਇਦਾ ਹੋ ਰਿਹਾ ਬਜਟ ਕਿੰਨਾ ਕੁ ਹਿਲਦਾ ਹੈ ਦੇਖਿਆ ਜਾ ਰਿਹਾ ਸੋਈ ਦਾ ਜਾਂ ਜੇਬ ਤੇ ਕਿੰਨਾ ਕੁ ਸੱਸਿਆ ਜਾਂਦਾ ਭਾਜੀ ਦਿਨ ਬਈ ਦਿਨ ਜਿੱਦਾਂ ਮੈਂ ਜਿਹਦੇ ਹਿਸਾਬ ਨਾਲ ਸਾਡੀ ਸੈਲਰੀ ਹੈ ਨਾ ਸੈਲਰੀ ਦਾ ਹਰ ਮੰਥ ਸੋਚਿਆ ਜਾਵੇ ਤੇ ਬਜਟ ਤੇ ਪਾਰੀ ਹੋਈ ਜਾਂਦਾ ਜਿੰਨਾ ਕੁ ਪਸੋਸਦੇ ਹਨ ਉਸ ਤੋਂ ਉੱਪਰ ਚੱਲ ਜਾਂਦਾ ਹਰ ਵਾਰੀ ਮਤਲਬ ਬਹੁਤ ਮੁਸ਼ਕਲ ਆ ਆਮ ਜਨਤਾ ਵਾਸਤੇ ਤਾਂ ਮੁਸ਼ਕਲ ਆ ਜੀ ਜਿਹੜੇ ਦਿਹਾੜੀਦਾਰ ਬੰਦੇ ਆ ਉਹਨਾਂ ਵਾਸਤੇ ਤਾਂ ਹੋਰ ਜ਼ਿਆਦਾ ਮੁਸ਼ਕਲ ਹੈ ਜਿਹਨਾਂ ਡੇਲੀ ਕਮਾਉਣਾ ਦਿੱਲੀ ਖਾਣਾ। ਦੁਕਾਨਦਾਰ ਤੇ ਬਹੁਤ ਅਸਰ ਪੈਂਦਾ ਜੀ ਮਰਾਏ ਜਿਰੋ ਵੀ ਕਿਸ ਨੂੰ ਪਿਆਜ਼ ਪੀ ਵੀ ਦੇਣੇ ਹੁੰਦੇ ਨੇ। ਹੁਣ ਮੰਡੀ 55 ਰੁਪਏ 55 ਰੁਪਏ ਪਿਆਜ ਆ ਗਿਆ ਤੇ 60 ਰੁਪਏ ਹੀ ਜਾ ਜੀ ਵੇਚਣ ਦੇ ਆ। ਤੇ ਸੋਚਿਆ ਜਾਏ ਤੇ ਵੇਖੋ ਮੂਲੀਆਂ ਦਾ ਰੇਟ 60-70 ਰੁਪਏ ਕਿਲੋ ਹੈ। ਮੂਲੀ ਦਾ? ਹਾਂ ਜੀ ਹਾਂ ਜੀ ਮੂਲੀ 70 ਰੁਪਏ ਕਿਲੋ ਵੇਚਣ ਦੀ ਹੈ। ਤੇ ਜੇਕਰ ਉਹਦੇ ਪੱਤੇ ਉਤਾਰ ਕੇ ਹੀ ਸੁੱਟ ਦਈਏ ਨਾ ਤੇ ਉਹ 140 ਰੁਪਏ ਕਿਲੋ ਵੇਚ ਦਿੰਦੀਆਂ ਨੇ। ਤੇ ਪਿਆਜ਼ ਹੈ 60 ਵੇਚਣ ਦੇ ਆ 54 55 ਰੁਪਏ ਮੰਡੀ ਹੈ ਪਿਆਜ਼ ਇਕੱਠਾ ਤੇ ਬਾਕੀ ਮੰਗਾਈ ਦੇ ਹੈ ਹੁਣ ਤੁਹਾਨੂੰ ਪਤਾ ਹੈ ਮੌਸਮ ਦੇ ਹਿਸਾਬ ਨਾਲ ਕੋ ਨਵੀਆਂ ਸਬਜ਼ੀਆਂ ਆਣ ਗਈਆਂ ਫਿਰ ਉਹ ਰੇਟ ਜਿਹੜੇ ਨੇ ਘਟਣਗੇ ਕਈ ਗਾਹਕ ਰੇਟ ਪੁੱਛ ਕੇ ਚਲੇ ਜਾਂਦੇ ਨੇ ਹਾਂਜੀ ਹਾਂਜੀ ਬੜਾ ਜੀ ਕਰਦੇ ਨੇ ਮਹਾਰਾ ਇੱਕ ਕਿਲੋ ਪਿਆਜ਼ ਲੈਣੇ ਹੁੰਦੇ ਉਹਨਾਂ ਨੂੰ 10 ਜਗ੍ਹਾ ਤੇ ਪੁੱਛਣਾ ਕਦੀ ਉੱਥੋਂ ਕਦੀ ਉੱਥੋਂ ਤੇ ਫਿਰ ਉਹਨਾਂ ਨੇ ਮਤਲਬ ਲੈਣੇ ਨੇ ਪਿਆਜ਼ ਇਸ ਕਰਕੇ ਮੁਸ਼ਕਲ ਤੇ ਹੈ ਹੁਣ ਤੇ ਘਰ ਵੀ ਕੀ ਸਕਦੇ ਆ ਠੀਕ ਨੇ